ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਬੇਸਹਾਰਾ ਲੋਕ ਹਨ ਜਿਨ੍ਹਾਂ ਦਾ ਕੋਈ ਸਹਾਰਾ ਨਾ ਹੋਣ ਕਰਕੇ ਉਹਨਾਂ ਨੂੰ ਆਪਣਾ ਜੀਵਨ ਸੜਕਾਂ ਉੱਪਰ ਬਤੀਤ ਕਰਨਾ ਪੈ ਰਿਹਾ ਹੈ ਇਹਨਾਂ ਬੇਸਹਾਰਾ ਲੋਕਾਂ ਦਾ ਸਹਾਰਾ ਬਣ ਰਹੀ ਹੈ ਗੁਰਦਾਸਪੁਰ ਦੇ ਦਿਨਾ ਨਗਰ ਦੀ ਸਰਬੱਤ ਦਾ ਭਲਾ ਸੇਵਾ ਸੰਸਥਾ ਇੱਥੋਂ ਦੇ ਨੌਜਵਾਨਾਂ ਨੇ ਸੇਵਾ ਭਾਵਨਾ ਨਾਲ ਬੇਸਹਾਰਾ ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਹੈ ਸੋ ਨਾ ਮੇਰਾ ਗੋਟਨਾ ਖਾਰ ਮੇਰਾ ਪਲਾ ਗੁਰਦੂ ਗੁਰੂ ਜੀ ਅੱਲਾਹ ਜੂ ਜੋੜ ਤੇ ਆਪਣੇ ਪਹਿਲੇ ਮਾਰ ਗਲੀਟ ਕੋਲਦਾ ਹੀ ਪਾਗਲ ਲੇਖਾ ਭਾਜੀ ਨੇ ਮਿਲਿਆ ਰਸਦਾਰ ਭਾਜੀ ਨੇ ਕਿ ਭਾਜੀ ਨੇ ਤੇ ਗੱਡੀ ਖਾਗ ਲੈ ਲੈਂਦਾ ਤੇ ਇੱਥੇ ਆਗਮ ਰੋਟੀ ਪਾਣੀ ਖਾਣ ਲਾਉਂਦਾ ਉਹਨਾਂ ਦਾ ਸੇਰ ਬਣੀ ਆ ਠੀਕ ਹੋਣਾ ਕਿ ਨਾਲ ਕਾਹ ਵੀ ਫਰਕ ਪਿਆ ਮੈਨੂੰ ਤੇ 5 6 ਮਹੀਨੇ ਹੋ ਗਏ ਮੈਨੂੰ ਇੱਥੇ ਤੇ ਬਸ ਵਧੀਆ ਮਾਕੇ ਫੰਦੀ ਸੋਸੀ ਕਰਦੀ ਮੇਰਾ ਨਾਮ ਬਚੇਪਰ ਸਿੰਘ ਜੀ ਆਪਾ ਦਿਨਾਂ ਨਗਰ ਤੇ ਬੱਧਪਾਲਾ ਵੈਲਫੇਅਰ ਸੁਸਾਇਟੀ ਚਲਾ ਰਿਆ ਪਿਛਲੇ 3-4 ਸਾਲ ਤੋਂ ਇਹਦੇ ਵਿੱਚ ਉਹ ਲੋਕ ਨੇ ਜਿਹੜੇ ਛੜਕਾਪੇ ਲਿਵਾਸਲਾ ਪਦੇ ਵਿੱਚ ਪੁਰੇ ਰਹਿੰਦੇ ਜਿਹਨਾਂ ਦੇ ਕੀੜੇ ਪਏ ਹੁੰਦੇ ਸੀ ਜਿਨ੍ਹਾਂ ਨੂੰ ਕੋਈ ਨਹੀਂ ਸੰਭਾਲਦਾ ਇਹਨਾਂ ਦੇ ਲਾਗੇ ਜਾਨ ਤੱਕ ਲੋਕ ਡਰਦੇ ਸੀ ਕਿਤੇ ਉਹ ਲੋਕਾਂ ਨੂੰ ਲਿਆ ਕੇ ਰੱਖਿਆ ਗਿਆ ਜੀ ਤੇ ਬੀਨਾਂਗਰ ਬੱਧਪਾਲਾ ਵੈਲਫੇਅਰ ਸੁਸਾਇਟੀ ਤੇ ਸਾਰੀ ਟੀਮ ਇਹਨਾਂ ਦੇ ਦੇਖਭਾਲ ਕਰ ਰਹੀ ਦੀ ਸੇਵਾ ਕਰ ਰਹੀ ਹੈ ਤੁਹਾਨੂੰ ਵੀ ਜੇ ਕੋਈ ਅੱਦਾਂ ਦਾ ਮਿਲੇ ਲਿਵਾਸਲਾ ਪਦੇ ਵਿੱਚ ਘੁੰਮਦਾ ਉਹਨੂੰ ਸਾਡੇ ਸੇਵਾ ਕਰ ਦੇ ਜਰੂਰ ਛੱਡ ਕੇ ਜਾਓ ਨੇ ਵੀ ਤੁਹਾਨੂੰ ਕਾਲ ਕਰੋ ਜੀ ਆਪਾਂ ਜੂੜ ਰੈਸਕਿਊ ਕਰਕੇ ਉਹਨੂੰ ਲੈ ਕੇ ਜਾਵਾਂਗੇ ਕਿੰਨੇ ਲੋਕਾਂ ਦੀ ਸੇਵਾ ਕਰਦੇ ਬੇਹੋਸ਼ ਕੀ ਨਹੀਂ ਕਰਦੇ ਹੁਣ ਤੱਕ ਸਾਰਾ ਆਪਾਂ ਇਹ ਬੁੰਜਾ ਦੇ ਕ੍ਰੀਪ ਸੇਵਾ ਕਰ ਵਿੱਚ ਜਿਹੜੀਆਂ ਰੂਹਾਂ ਰਹਿ ਗਈਆਂ ਨੇ ਤੇ ਸ਼ਾਰਡ ਦੇ ਕਰੀਬ ਆਪਾਂ ਘਰ ਪਹੁੰਚਾ ਚੁੱਕੇ ਹਾਂ ਜਨ ਨੂੰ ਠੀਕ ਕਰਕੇ ਉਹਨਾਂ ਦੇ ਘਰਾਂ ਤੱਕ ਪਹੁੰਚਾ ਦਿੱਤਾ ਗਿਆ ਤੇ 20 22 ਦੇ ਕਰੀਬ ਸਫਲ ਕਰ ਚੁੱਕੇ ਹਾਂ ਕਿੰਨਾ ਸੇਵਾ ਕਰਦੇ ਸੇਵਾ ਦੇ ਵਿੱਚ ਇਹਨਾਂ ਨੂੰ ਇਸ ਤਰ੍ਹਾਂ ਕੱਪੜੇ ਕੱਪੜੇ ਪਾਣੇ ਨਵਾਣਾ ਪਵਾਣਾ ਟਾਇਲਟ ਸਾਫ ਕਰਨੇ ਇਹਨਾਂ ਨੂੰ ਰੋਟੀ ਤੱਕ ਖਵਾਣੀ ਇਨਾ ਦਾ ਟ੍ਰੀਟਮੈਂਟ ਕਰਵਾਣਾ ਇਹ ਸਾਰੀ ਸੇਵਾ ਸੰਗ ਅਗੇ ਰੂਪ ਵਿੱਚ ਚੱਲੀ ਜੀ ਕਿਹ ਖਤਰ ਆ ਲੈਣਾ ਭਾਈ ਕਿਹਦਾ ਕਦਰ ਨਾ ਇਹ ਤੁਹਾਨੂੰ ਗੁਰੂ ਰਾਮ ਦਾਸ ਆਪ ਹੀ ਚਲਾ ਰਹੇ ਨੇ ਜੀ ਆਪ ਹੀ ਸੰਗਤ ਦੇ ਰੂਪ ਵਿੱਚ ਆ ਕੇ ਸਾਰਾ ਇੱਥੇ ਆਪਾਂ ਛੋਟੀ ਜਿਹੀ ਕੁਟੀਆਂ ਪਾਈ ਸੀ ਤੇ ਕੁਟੀਆਂ ਤੋਂ ਅੱਜ ਤਿੰਨ ਮੰਜ਼ਲੀ ਬਿਲਡਿੰਗ ਬਣ ਗਈ ਦੀ ਆ ਜਿਹੜੀਆਂ ਰੱਬੀ ਰੂਹਾਂ ਜਿਹੜੇ ਬਾਹਰ ਦੇਸ਼-ਦੇਸ਼ਾਂ ਦੇ ਬੈਠੇ ਨੇ ਜਿਹੜੇ ਲੋਕਲ ਵੀਰ ਜਿਹੜੇ ਸਾਡਾ ਸਾਥ ਦਿੰਦੇ ਨੇ ਉਹੀ ਮਤਲਬ ਕਿ ਇਹਨਾਂ ਦਾ ਲੰਗਰ ਪਾਣੇ ਦਾ ਪ੍ਰਬੰਧ ਕਰਦੇ ਨੇ ਜਿਹੜੇ ਇਦਾਂ ਲੋਕ ਤੁਹਾਨੂੰ ਕਿੱਦਾਂ ਪਾ ਲੈਣਗੇ ਇਦਾਂ ਦੇ ਜਦੋਂ ਕੋਈ ਨਾ ਕੋਈ ਸਾਨੂੰ ਕਾਲ ਕਰ ਦਿੰਦਾ ਉਹ ਰੱਬ ਦਾ ਪਿਆਰਾ ਜਿਹੜਾ ਦੁੱਖ ਨੂੰ ਸਮਝਦਾ ਉਹ ਸਾਨੂੰ ਕਾਲ ਕਰ ਦਿੰਦਾ ਸਾਡਾ ਕੰਟੈਕਟ ਨੰਬਰ ਲੈ ਕੇ ਫਿਰ ਆਪਾਂ ਨਾਲ ਉਹਨਾਂ ਨੂੰ ਰੈਸਕਿਊ ਕਰਕੇ ਸੇਵਾ ਘਰ ਵਿੱਚ ਲੈ ਕੇ ਆਈਏ ਇਦਾਂ ਦੇ ਲੋਕਾਂ ਦੀ ਸੇਵਾ ਕਰਕੇ ਮਨ ਨੂੰ ਖੁਸ਼ ਹੋਣਾ ਬੜੀ ਸੰਤੁਸ਼ਟੀ ਮੈਨੂੰ ਨਾਮੀ ਜਨਾ ਤੁਹਾਡੇ ਅੱਗੇ ਸਾਰਾ ਗਿਆਬ ਜੁੜ ਕੇ ਬੇਨਤੀ ਆ ਜੇ ਤੁਸੀਂ ਸੇਵਾ ਨਹੀਂ ਕਰ ਸਕਦੇ ਤੁਸੀਂ ਇਹਨਾਂ ਨੂੰ ਬਸ ਇਦਾਂ ਨਹੀਂ ਥਾ ਦੇ ਪਹਚਾ ਦਿਓ ਜਿੱਥੇ ਉਹਨਾਂ ਦਾ ਦੇਖਭਾਲ ਕੇਅਰ ਚੰਗੀ ਹੋ ਸਕੇਗੀ ਸਾਸਰੀ ਗਾਲ ਜੀ ਮੇਰਾ ਨਾਮ ਸਾਬੀ ਆ ਜੀ ਮਸਰਬਾਦਾ ਪਾਲਾ ਸੁਸਾਇਟੀ ਵੀਰਾਂ ਦਾਦਾ ਸੇਵਾਦਾਰਾਂ ਦੀ ਬਕੀਤਰਪਈ ਰਿਆਸ਼ਰਮ ਤੇ ਜੀ ਇੱਥੇ ਦੇ ਰੱਬੀ ਰੂਹਾਂ ਰਹਿ ਰਹੀਆਂ ਜੀ ਆਪਾਂ ਉਹਨਾਂ ਦੀ ਦੇਖਭਾਲ ਕਰੀਦਾ ਜੀ ਲੰਗਰ ਵਗੈਰਾ ਨਵਾਣਾ ਤਵਾਣਾ ਕੱਪੜਾ ਲੀੜਾ ਪਾਈਦਾ ਜੀ ਲੈਟਰਨ ਵਗੈਰਾ ਉਹਨਾਂ ਨੂੰ ਕਰਵਾਈਦੀ ਆ ਜੀ ਮਤਲਬ ਜੇ ਅਸ ਇਦਾਂ ਦੀਆਂ ਰੂਹਾਂ ਮੈਂ ਆਪਨਾ ਆਪ ਕੁਝ ਨਹੀਂ ਕਰ ਸਕਦੀਆਂ ਜੀ ਇਹਨਾਂ ਨੂੰ ਸੰਭਾਲੀਦਾ ਜੀ ਜਿਹੜਾ ਜਿੱਤ ਹੁਣ ਤੱਕ ਜੀ ਕਾਫੀ ਲੋਕ ਘਰ ਬਚਾ ਦਿਆ ਜੀ ਕੋਈ 20 ਤੋਂ 22 ਦੇ ਕਰੀਬ ਆਪਦੇ ਸੰਸਕਾਰ ਵੀ ਕਰ ਦੋ ਗਿਆ ਜੀ ਇੱਥੇ ਜਿਨਾਂ ਦਾ ਪਰਿਵਾਰ ਨਹੀਂ ਮਿਲਿਆ ਜਿਨੇ ਸਾਹ ਹੀ ਉਹ ਖੋ ਗਏ ਉਹਨਾਂ ਦਾ ਆਪਸ ਵਿੱਚ ਗੱਲ ਕਰਦਾ